ਹਾਂਜੀ, ਖਨੌਰੀ ਬਾਰਡਰ ਤੋਂ ਦੇਖੋ, ਜੋ ਕੱਲ ਮੀਂਹ ਦੇ ਵਿੱਚ ਸ਼ੈੱਡ ਜਿਹੜਾ ਆਪਣਾ ਟੈਂਟ ਪਾਇਆ ਉਹ ਖਰਾਬ ਹੋ ਗਿਆ ਸੀ ਬਿਲਕੁਲ। ਸੋ ਅੱਜ ਨਵਾਂ ਸ਼ੈੱਡ ਤਿਆਰ ਹੋਇਆ ਰਾਤ। ਸੋ ਗੱਲਬਾਤ ਕਰਦੇ ਹਾਂ।
ਉਹਦਾ ਬਟੂਆ ਡਿੱਗਿਆ, ਬਟੂਆ ਵੀ ਨਿਕਲ ਗਿਆ।
ਹਾਂਜੀ ਪ੍ਰਧਾਨ ਜੀ, ਦੱਸੋ ਕੀ ਤਿਆਰ ਕਰ ਰਹੇ ਹੋ ਇਹ?
ਇਹ ਖਨੌਰੀ ਬਾਰਡਰ ਦੇ ਉੱਤੇ ਜੋ ਮੋਰਚੇ ਚੱਲ ਰਹੇ ਆ ਕਿਸਾਨਾਂ ਦੇ, ਅੱਜ 29ਵਾਂ ਦਿਨ ਹੋ ਗਿਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਨੇ, ਜਿਨ੍ਹਾਂ ਦਾ ਮਰਨ ਵਰਤ 26 ਨਵੰਬਰ ਤੋਂ ਜਾਰੀ ਹੈ, ਅੱਜ 29ਵਾਂ ਦਿਨ ਹੋ ਗਿਆ। ਸੋ ਮੋਰਚੇ ਦੇ ਵਿੱਚ ਜਿਹੜੀ ਸੰਗਤਾਂ ਦੀ ਆਮਦ ਹੈ ਬੇਸ਼ੁਮਾਰ ਹੈ, ਬਹੁਤ ਵੱਡੇ ਕਾਫਲੇ ਆ ਰਹੇ ਆ। ਔਰ ਬਾਰਿਸ਼ ਪਈ ਸੀ, ਬਾਰਿਸ਼ ਦੇ ਨਾਲ ਜੋ ਇੱਥੇ ਟੈਂਟ ਲਾਏ ਹੋਏ ਸੀ ਉਹ ਕੱਲ ਭਿੱਜ ਗਏ, ਲੀੜੇ ਕੱਪੜੇ ਭਿੱਜ ਗਏ ਸਾਰੇ, ਪਰੇਸ਼ਾਨੀ ਆਈ। ਤਾਂ ਸੰਗਤਾਂ ਵੱਲੋਂ ਇਹ ਪ੍ਰਬੰਧ ਕੀਤੇ ਗਏ ਆ। ਸ਼ੈੱਡ ਹੈ ਜਿਹੜਾ ਅੱਜ 100 ਬਾਈ 50 ਦਾ ਸ਼ੈੱਡ ਪਾਇਆ ਗਿਆ। ਸਾਰੀ ਰਾਤ ਦੇ ਲੱਗੇ ਹੋਏ ਆ, ਕੱਲ ਸ਼ਾਮ ਨੂੰ ਲੱਗੇ ਸੀਗੇ, ਸਾਰੀ ਰਾਤ ਦੇ ਵਿੱਚ 100 ਬਾਈ 50 ਦਾ ਸ਼ੈੱਡ ਆ ਜਿਹੜਾ ਤਿਆਰ ਕਰਤਾ। ਚਾਦਰਾਂ ਪਾਈ ਜਾਂਦੇ ਆ ਸਟੇਜ ਦੇ ਉੱਤੇ। ਇਹਦੀ ਲੋੜ ਸੀਗੀ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਤੇ ਸ਼ੈੱਡ ਦਾ ਪ੍ਰਬੰਧ ਆ ਜਿਹੜਾ ਉਹ ਮੁਕੰਮਲ।
ਜਸਵੀਰ ਸਿੰਘ ਬਾਗੇ ਜੀ। ਇਹ ਸ਼ੈੱਡ ਹੈ ਜਿਹੜਾ ਆਪਣਾ ਤਿਆਰ ਹੋਇਆ ਹੈ, ਕਿਉਂਕਿ ਜਿਹੜਾ ਪੁਰਾਣਾ ਪਹਿਲਾਂ ਬੜਾ ਟੈਂਟ ਲੱਗਿਆ ਹੋਇਆ ਸੀ ਉਹ ਬਾਰਿਸ਼ ਦੇ ਕਾਰਨ ਕਰਕੇ, ਮੀਂਹ ਆਉਣ ਕਰਕੇ ਜਿਹੜਾ ਉਹ ਖਰਾਬ ਹੋ ਗਿਆ ਸੀ। ਸੋ ਇਸ ਕਰਕੇ ਇਹ ਸ਼ੈੱਡ ਆ ਜਿਹੜਾ ਅੱਜ ਰਾਤ ਕੱਲ੍ਹ ਦੇ ਲੱਗੇ ਹੋਏ ਹੈ। ਕਿਸਾਨ ਭਰਾ ਸਾਰੇ ਵੀਰ ਆਪਣੇ ਉਰੇ, ਸੋ ਤਿਆਰ ਕਰ ਦਿੱਤਾ ਸ਼ੈੱਡ। ਦੇਖੋ ਅੱਜ ਬਸ ਚਾਦਰਾਂ ਪੈ ਰਹੀਆਂ ਨੇ।